ਲਓ ਜੀ, ਜਿਹੜੇ ਤੁਸੀਂ ਬਾਜ਼ਾਰਾਂ ਜਾ ਕੇ ਲੈਂਦੇ ਹੋ 2 ਪੀਸ ਕੋਟ ਪੈਂਟ 10-10 ਹਜ਼ਾਰ ਰੁਪਏ ਦੇ, ਸਾਡੇ ਕੋਲ ਆ ਜਾਓ। 10,000 ਵਾਲਾ ਕੋਟ ਪੈਂਟ ਸਿਰਫ 2995 ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਜਿਹੜੇ ਤੁਸੀਂ ਬਾਜ਼ਾਰ 'ਚ ਆ ਕੇ ਲੈਂਦੇ ਹੋ 15-15 ਹਜ਼ਾਰ ਰੁਪਏ ਦੇ 3 ਪੀਸ ਕੋਟ ਪੈਂਟ, ਸਾਡੇ ਕੋਲ ਆ ਜਾਓ। 3 ਪੀਸ ਕੋਟ ਪੈਂਟ ਸੀਤਾ ਸਲਾਇਆ ਸਿਰਫ 3760 ਹੀ ਦਵਾਂਗੇ। ਕੋਈ ਹੁਣ ਤੁਹਾਡੇ ਤੋਂ 15,000 ਨਹੀਂ ਲੈਣਾ, ਕੋਈ 18,000 ਨਹੀਂ ਲੈਣਾ। ਸ਼ੇਰਵਾਨੀ ਸਿਲਾਈ ਕਰਕੇ ਤੁਹਾਨੂੰ 6500 ਰੁਪਏ 'ਚ ਆਪਾਂ ਦੇ ਦੇਣੀ ਆ। ਜਿਨ੍ਹਾਂ ਲੈਣੇ ਆ ਜਾਗੋ ਪਾਰਟੀ ਲਈ ਕੁੜਤੇ ਪਜਾਮੇ, ਤੁਸੀਂ ਨਾਈਟ ਪਾਰਟੀ ਲਈ ਕੁੜਤੇ ਪਜਾਮੇ ਲੈਣੇ ਆ, ਤੁਸੀਂ ਚਾਹੁੰਦੇ ਹੋ ਵੀ ਇਹਦੇ ਨਾਲ ਆਪਾਂ ਥੀਮ ਬਣਾ ਕੇ ਲੈਣਾ, ਇੱਕ ਨਾਲ ਦੇ 10-10 ਬਣਾਉਣੇ ਆ, 20-20 ਬਣਾਉਣੇ ਆ, ਤੇ ਇਹਦੇ ਉੱਤੇ ਵੀ ਬਹੁਤ ਵੱਡੀਆਂ ਆਫਰਾਂ ਲਾਤੀਆਂ।
700 ਰੁਪਏ ਦਾ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਦਿੰਨੇ ਆ, 700 ਰੁਪਏ ਦਾ, 700 ਰੁਪਏ ਦਾ ਕੱਪੜਾ ਗੀਜ਼ਾ ਕਾਟਨ ਦਾ, ਕੁਆਲਿਟੀ A class, ਕੁੜਤੇ ਪਜਾਮੇ ਦੀ ਫਿਨਿਸ਼ਿੰਗ ਵੀ A class. ਜਿਹੜੇ ਕੁੜਤੇ ਪਜਾਮੇ ਕਲੱਬ ਇਟਾਲੀਆ ਕਹਿ ਕੇ, ਬ੍ਰਾਂਡ ਕਹਿ ਕੇ, ਇਹ ਬ੍ਰਾਂਡ ਉਹੀ ਹੈ, ਕੱਪੜੇ ਵੀ ਉਹੀ ਹੈ, ਪਰ ਫਰਕ ਇਹ ਆਮ ਦੁਕਾਨਦਾਰ ਨਹੀਂ ਹੈ, ਇਹ Matu Shree Dastar ਹੈ, ਜਿੱਥੇ 4-4 ਹਜ਼ਾਰ ਵਾਲੇ ਕੁੜਤੇ ਪਜਾਮੇ 2-2 ਹਜ਼ਾਰ 'ਚ, ਪੇਪਰ ਕਾਟਨ, ਗੀਜ਼ਾ ਕਾਟਨ, ਤੁਸੀਂ ਮੈਟੀ ਦੇ ਵਿੱਚ ਰੰਗ ਲੈਣਾ, ਆਹ ਵਾਈਟ ਚੈੱਕ ਕਰ ਲਓ, 360 ਰੁਪਏ ਮੀਟਰ, 450 ਰੁਪਏ ਮੀਟਰ, 330 ਰੁਪਏ ਮੀਟਰ, 560 ਰੁਪਏ ਮੀਟਰ। ਉਹ ਉਂਗਲੀ ਜਿੱਥੇ ਜਾਂਦੀ ਹੈ, ਕੈਮਰਾ ਘੁਮਾ ਦੇ ਵੀਰੇ, ਰੇਟ ਉੱਤੇ ਲਿਖੇ ਹਰ ਇੱਕ ਚੀਜ਼।
ਚਾਹੇ ਤੁਸੀਂ ਬੈਂਕ 'ਚ ਕੰਮ ਕਰਦੇ ਹੋ, ਚਾਹੇ ਤੁਸੀਂ ਟਰੈਵਲ ਆਫਿਸ 'ਚ ਕੰਮ ਕਰਦੇ ਹੋ, ਮਤਲਬ ਜਿੰਨੇ ਮਰਜ਼ੀ ਲਗਜ਼ਰੀ ਦਫ਼ਤਰ 'ਚ ਕੰਮ ਕਰਦੇ ਹੋ, ਸਾਡੇ ਕੋਲ ਹਰ ਤਰ੍ਹਾਂ ਦੀਆਂ ਸ਼ਰਟਾਂ ਤੁਹਾਨੂੰ ਮਿਲ ਜਾਣੀਆਂ। ਵੈਸੇ ਸਾਡੇ ਕੋਲ 300-350 ਸ਼ਰਟ ਸ਼ੁਰੂ ਹੋ ਜਾਂਦੀ ਆ। ਇਦਾਂ ਤੁਸੀਂ ਬਾਸਕਟਾਂ ਬਣਾਉਣੀਆਂ ਹੈਗੀਆਂ, ਆਹ ਹੀ ਕੱਪੜਾ ਬਣਿਆ ਤੁਸੀਂ ਚੈੱਕ ਕਰ ਲਓ। ਸਾਡੇ ਕੋਲ ਟੇਲਰ ਬੜੇ ਟੌਪ ਦੇ ਆ।
ਤੁਸੀਂ ਆਪਦੇ ਵਿਆਹ ਵਾਸਤੇ ਜਾਂ ਕਿਸੇ ਰਿਸ਼ਤੇਦਾਰ ਦੇ ਵਿਆਹ ਵਾਸਤੇ ਫੰਕਸ਼ਨਿੰਗ ਥੀਮ ਬਣਾਉਣਾ ਚਾਹੁੰਦੇ ਹੋ, ਅਸੀਂ ਤੁਹਾਡੀ ਮੈਰਿਜ ਨੂੰ ਯਾਦਗਾਰ ਬਣਾ ਦਾਂਗੇ।
ਲਓ ਜੀ, ਜਿਹੜੇ ਤੁਸੀਂ ਬਾਜ਼ਾਰਾਂ ਜਾ ਕੇ ਲੈਂਦੇ ਹੋ 2 ਪੀਸ ਕੋਟ ਪੈਂਟ 10-10 ਹਜ਼ਾਰ ਰੁਪਏ ਦੇ, ਸਾਡੇ ਕੋਲ ਆ ਜਾਓ। 10,000 ਵਾਲਾ ਕੋਟ ਪੈਂਟ ਸਿਰਫ 2995 ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਜਿਹੜੇ ਤੁਸੀਂ ਬਾਜ਼ਾਰ 'ਚ ਆ ਕੇ ਲੈਂਦੇ ਹੋ 15-15 ਹਜ਼ਾਰ ਰੁਪਏ ਦੇ 3 ਪੀਸ ਕੋਟ ਪੈਂਟ, ਸਾਡੇ ਕੋਲ ਆ ਜਾਓ। 3 ਪੀਸ ਕੋਟ ਪੈਂਟ ਸੀਤਾ ਸਲਾਇਆ ਸਿਰਫ 3760 ਹੀ ਦਵਾਂਗੇ। ਕੋਈ ਹੁਣ ਤੁਹਾਡੇ ਤੋਂ 15,000 ਨਹੀਂ ਲੈਣਾ, ਕੋਈ 18,000 ਨਹੀਂ ਲੈਣਾ। ਸ਼ੇਰਵਾਨੀ ਸਿਲਾਈ ਕਰਕੇ ਤੁਹਾਨੂੰ 6500 ਰੁਪਏ 'ਚ ਆਪਾਂ ਦੇ ਦੇਣੀ ਆ। ਜਿਨ੍ਹਾਂ ਲੈਣੇ ਆ ਜਾਗੋ ਪਾਰਟੀ ਲਈ ਕੁੜਤੇ ਪਜਾਮੇ, ਤੁਸੀਂ ਨਾਈਟ ਪਾਰਟੀ ਲਈ ਕੁੜਤੇ ਪਜਾਮੇ ਲੈਣੇ ਆ, ਤੁਸੀਂ ਚਾਹੁੰਦੇ ਹੋ ਵੀ ਇਹਦੇ ਨਾਲ ਆਪਾਂ ਥੀਮ ਬਣਾ ਕੇ ਲੈਣਾ, ਇੱਕ ਨਾਲ ਦੇ 10-10 ਬਣਾਉਣੇ ਆ, 20-20 ਬਣਾਉਣੇ ਆ, ਤੇ ਇਹਦੇ ਉੱਤੇ ਵੀ ਬਹੁਤ ਵੱਡੀਆਂ ਆਫਰਾਂ ਲਾਤੀਆਂ। ਜੇ ਤੁਸੀਂ ਵਾਈਟ ਰੰਗ ਦੇ ਕੁੜਤੇ ਪਜਾਮੇ ਲੈਣੇ ਹਨਾ, ਜਿਹੜੇ ਬਾਜ਼ਾਰਾਂ ਦੇ ਵਿੱਚ 2-2000 ਰੁਪਈਆ ਲੋਕੀ ਮੰਗਦੇ ਆ, 2200 ਰੁਪਈਆ, 2500, ਇੱਥੇ 2000 ਵਾਲਾ ਕੁੜਤਾ ਪਜਾਮਾ ਸਿਰਫ 700 ਰੁਪਏ ਤੋਂ ਸ਼ੁਰੂ ਹੈਗਾ। ਬਾਈ ਜੀ, 700 ਰੁਪਏ ਦੇ ਵਿੱਚ ਮਿਲ ਜਾਂਦਾ ਜਿਹੜੇ ਬਾਜ਼ਾਰ 'ਚ 2-2000 ਵਾਲੇ ਕੁੜਤੇ ਪਜਾਮੇ ਆ।
ਬਿਲਕੁਲ ਜੀ, 700 ਰੁਪਏ ਦਾ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਦਿੰਨੇ ਆ, 700 ਰੁਪਏ ਦਾ, 700 ਰੁਪਏ ਦਾ ਕੱਪੜਾ ਗੀਜ਼ਾ ਕਾਟਨ ਦਾ, ਕੁਆਲਿਟੀ A class, ਕੁੜਤੇ ਪਜਾਮੇ ਦੀ ਫਿਨਿਸ਼ਿੰਗ ਵੀ A class. ਕੱਲਾ 700 ਹੀ ਨਹੀਂ, ਅਸੀਂ ਜਿਹੜੇ ਕੁੜਤੇ ਪਜਾਮੇ ਬਾਜ਼ਾਰਾਂ 'ਚ 3-3000, 35-3500 ਰਾਇਲ ਕਲਾਸ, ਹੁਣ ਅੱਜ ਗੱਲ ਕਰਦੇ ਹਾਂ ਰਾਇਲ ਕਲਾਸ ਦੀ। ਕਹਿੰਦੇ ਸ਼ੋਰੂਮ ਬਹੁਤ ਵਧੀਆ ਸੀਗਾ, ਸ਼ੀਸ਼ੇ ਆਪੇ ਖੁੱਲਦੇ ਸੀਗੇ, ਕੋਕਾ ਕੋਲਾ ਭੱਜ ਭੱਜ ਆਉਂਦਾ ਸੀਗਾ, ਬਰਗਰ ਪੀਜੇ ਪੁੱਛੇ ਜਾਂਦੇ ਸੀਗੇ, ਹਾਂਜੀ ਸਰ, ਹੈਲੋ ਸਰ, ਇਦਾਂ ਕਰਦੇ ਸੀ। ਦੇਖੋ ਜੀ, ਸਿੱਧੀ ਸਾਦੀ ਗੱਲ ਆ, ਕਹਿੰਦੇ ਤੇਲ ਤਾਂ ਤਿਲਾਂ ਚੋਂ ਹੀ ਨਿਕਲਣਾ। ਅਸੀਂ ਉਹ ਕੰਮ ਨਹੀਂ ਕਰਦੇ, ਅਸੀਂ ਕੋਕਾ ਕੋਲਾ ਨਹੀਂ ਪਿਆਉਂਦੇ, ਬਰਗਰ ਪੀਜੇ ਨਹੀਂ ਦਿਖਾਉਂਦੇ, ਅਸੀਂ ਰਾਇਲ ਕਲਾਸ ਆਲੀਸ਼ਾਨ ਚੀਜ਼ਾਂ ਨਹੀਂ ਦਿਖਾਉਂਦੇ। ਸ਼ੀਸ਼ੇ ਆਪੇ ਨਹੀਂ ਖੁੱਲਦੇ, ਦਰਵਾਜ਼ਿਆਂ ਤੇ ਗਾਰਡ ਖੜੇ ਆ ਤੇ ਸ਼ੂਜ਼ ਲਵਾ ਕੇ ਅੰਦਰ ਬੁਲਾ ਲੈਂਦੇ ਪਿਆਰ ਤੇ ਸਤਿਕਾਰ ਨਾਲ, ਸਿੰਪਲ ਪਾਣੀ ਪਿਆਉਂਦੇ ਆ। ਤੇ ਕੁੜਤੇ ਪਜਾਮੇ ਜਿਹੜੇ 3-3 ਹਜ਼ਾਰ ਦੇ ਉੱਥੋਂ ਮਿਲਦੇ, ਇੱਥੇ 1500 ਦੇ। ਜਿਹੜੇ ਕੁੜਤੇ ਪਜਾਮੇ ਕਲੱਬ ਇਟਾਲੀਆ ਕਹਿ ਕੇ, ਬ੍ਰਾਂਡ ਕਹਿ ਕੇ, ਇਹ ਬ੍ਰਾਂਡ ਉਹੀ ਹੈ, ਕੱਪੜੇ ਵੀ ਉਹੀ ਹੈ, ਪਰ ਫਰਕ ਇਹ ਆਮ ਦੁਕਾਨਦਾਰ ਨਹੀਂ ਹੈ, ਇਹ Matu Shree Dastar ਹੈ, ਜਿੱਥੇ 4-4 ਹਜ਼ਾਰ ਵਾਲੇ ਕੁੜਤੇ ਪਜਾਮੇ 2-2 ਹਜ਼ਾਰ 'ਚ, ਜਿੱਥੇ ਕੁੜਤੇ ਪਜਾਮੇ 8-8 ਹਜ਼ਾਰ ਵਾਲੇ 3000, 3500 'ਚ, ਅੱਧ ਮੁੱਲ, ਅੱਧ ਮੁੱਲ ਰੇਟ ਦੇ ਰਹੇ ਆ। ਇਹ ਸੀਆਰਐਮ ਕੈਡਨੀ ਕੰਪਨੀਆਂ 'ਚੋਂ ਵੀ ਤੁਸੀਂ ਇਹ ਰੇਟ ਲੈ ਨਹੀਂ ਸਕਦੇ ਜਿਹੜੇ ਅਸੀਂ ਰੇਟ ਦੇ ਰਹੇ ਆ।
ਦੇਖੋ ਜੀ, ਇਹਦਾ ਵਾਕਈ ਬਾਈ ਨੇ ਬਹੁਤ ਕੰਮ ਦੀ ਗੱਲ ਦੱਸਤੀ। ਹੁਣ ਵੱਡੇ ਵੱਡੇ ਸ਼ੋਰੂਮ ਸਾਜ ਖਾਬ ਦੇਖ ਕੇ ਤੁਸੀਂ 2-2 ਹਜ਼ਾਰ ਵਾਲੇ ਕੁੜਤੇ ਪਜਾਮੇ ਦਾ 5-5 ਹਜ਼ਾਰ ਨਾ ਦਿਆ ਕਰੋ। Matu Shree Dastar ਆ ਜਾਓ, ਬਾਜ਼ਾਰ ਨਾਲੋਂ 3-3 ਗੁਣਾ ਰੇਟ ਘੱਟ ਕਰਦੇ। ਇੱਥੇ ਰੰਗ ਵੀ ਸਾਰੇ ਆ।
ਦੇਖੋ ਬਿਲਕੁਲ ਭਾਜੀ, ਜ਼ਮਾਨਾ ਚੇਂਜ ਹੋ ਗਿਆ, ਸੰਨ 2024-25 ਚੱਲਦਾ, ਹੁਣ ਸਮਝਦਾਰ ਹੋ ਜਾਓ। ਆ 700 ਰੁਪਏ ਦਾ ਕੁੜਤਾ ਪਜਾਮਾ ਰੰਗਦਾਰ ਦੇ ਰਹੇ ਆ। ਆਹ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ, ਬੰਬੇ ਦਾ ਕੁੜਤਾ ਪਜਾਮਾ 400 ਰੁਪਏ ਮੀਟਰ ਦੇ ਰਹੇ ਆ, ਜਿਹੜਾ 1000 1000 ਰੁਪਏ ਮੀਟਰ, 3500 3500 ਦਾ 1500 'ਚ ਬਣਾ ਕੇ ਦੇ ਰਹੇ ਆ। ਰੰਗ ਜਿੱਦਾਂ ਦੇ ਮਰਜ਼ੀ ਲੈ ਲਓ, ਪੇਪਰ ਕਾਟਨ, ਗੀਜ਼ਾ ਕਾਟਨ, ਤੁਸੀਂ ਮੈਟੀ ਦੇ ਵਿੱਚ ਰੰਗ ਲੈਣਾ। ਆਹ ਵਾਈਟ ਚੈੱਕ ਕਰ ਲਓ, 360 ਰੁਪਏ ਮੀਟਰ, 450 ਰੁਪਏ ਮੀਟਰ, 330 ਰੁਪਏ ਮੀਟਰ, 560 ਰੁਪਏ ਮੀਟਰ। ਉਹ ਉਂਗਲੀ ਜਿੱਥੇ ਜਾਂਦੀ ਹੈ, ਕੈਮਰਾ ਘੁਮਾ ਦੇ ਵੀਰੇ, ਰੇਟ ਉੱਤੇ ਲਿਖੇ ਹਰ ਇੱਕ ਚੀਜ਼ ਦੇ।
ਆ ਦੇਖੋ ਜੀ, ਕੁੜਤੇ ਪਜਾਮੇ ਦਾ ਫਾਇਦੇ ਕਰਤੇ ਆ। ਤੁਸੀਂ ਲੈਣੀਆਂ ਸ਼ਰਟਾਂ, ਸ਼ਰਟਾਂ ਦੇ ਵਿੱਚ ਵੀ ਦੇਖੋ ਪੂਰਾ ਮਲਾਈ ਵਰਗਾ ਕੱਪੜਾ। ਚਾਹੇ ਤੁਸੀਂ ਪ੍ਰਿੰਟ ਦੇ ਵਿੱਚ ਸ਼ਰਟਾਂ ਲੈ ਲਓ, ਚਾਹੇ ਤੁਸੀਂ ਲਾਈਨਾਂ ਵਾਲੀਆਂ ਲੈ ਜਾਓ, ਤੁਸੀਂ ਬੈਂਕ 'ਚ ਕੰਮ ਕਰਦੇ ਹੋ, ਚਾਹੇ ਤੁਸੀਂ ਟਰੈਵਲ ਆਫਿਸ 'ਚ ਕੰਮ ਕਰਦੇ ਹੋ, ਮਤਲਬ ਜਿੰਨੇ ਮਰਜ਼ੀ ਲਗਜ਼ਰੀ ਦਫ਼ਤਰ 'ਚ ਕੰਮ ਕਰਦੇ ਹੋ, ਸਾਡੇ ਕੋਲ ਹਰ ਤਰ੍ਹਾਂ ਦੀਆਂ ਸ਼ਰਟਾਂ ਤੁਹਾਨੂੰ ਮਿਲ ਜਾਣੀਆਂ। ਵੈਸੇ ਸਾਡੇ ਕੋਲ 300, 350 ਸ਼ਰਟ ਸ਼ੁਰੂ ਹੋ ਜਾਂਦੀ ਆ। ਬਾਜ਼ਾਰ 'ਚ ਜਾ ਕੇ ਚੈੱਕ ਕਰ ਲਓ, 4000 ਰੁਪਈਆ 2 ਪੀਸ ਕੋਟ ਪੈਂਟ ਦੀ ਕੱਲੀ ਸਿਲਾਈ ਆ। ਇੱਥੇ ਆ ਜਾਓ, ਤੁਹਾਨੂੰ 10,000 ਦਾ ਕੋਟ ਪੈਂਟ 2995 ਚ ਸਿਲਾਈ ਕਰਕੇ ਅਸੀਂ ਦੇ ਦੇਣਾ। ਬਾਈ ਜੀ, ਰੌਲਾ ਕਾਹਦਾ ਆ?
ਜੀ।
ਬਾਜ਼ਾਰ 'ਚ 4000, 4500 ਲੋਕੀ ਕਹਿੰਦੇ ਸਿਲਾਈ ਚੱਲਦੀ ਆ, ਵੀ ਤੁਹਾਡਾ ਕਿਹੜਾ ਦਿਮਾਗ ਖਰਾਬ ਹੋਇਆ ਵੀ ਤੁਸੀਂ ਕਹਿੰਦੇ ਹੋ 2995 ਚ ਲੈ ਜਾਓ।
ਬਿਲਕੁਲ।
ਉਹ ਕਹਿੰਦੇ ਜਾਂ ਤਾਂ ਇਹਨਾਂ ਕੋਲ ਰੰਗ ਇੱਕ ਦੋ ਕਰਾ ਕੇ ਜਾਂ ਕੱਪੜਾ ਮਾੜਾ ਆ। ਉਹ ਵੀ ਮਾੜਾ ਜਿਹਾ ਕਲੀਅਰ ਕਰ ਦਿਓ।
ਦੇਖੋ ਜੀ, ਗੱਲਾਂ ਕਰਨ ਵਾਲੇ ਗੱਲਾਂ ਕਰਨਗੇ। ਕਹਿੰਦੇ ਬਾਬੇ ਨਾਨਕ ਨੇ ਸਾਰੀ ਦੁਨੀਆ ਨੂੰ ਸੋਝ ਦਿੱਤੀ, ਪਰ ਕੁਝ ਲੋਕ ਅਜੇ ਵੀ ਨੁਕਸ ਕੱਢਦੇ ਆ। ਮੈਂ ਸਿੱਧੀ ਜਿਹੀ ਗੱਲ ਕਹਿਣਾ, Matu Shree Dastar ਤੇ ਇੱਕ ਵਾਰੀ ਆ ਕੇ ਦੇਖ ਲਓ। ਅਸੀਂ 4000 5000 ਸਮਾਈ ਦਾ ਨਹੀਂ ਲੈਂਦੇ, ਸਾਡਾ ਸਮਾਈ ਦਾ ਰੇਟ 2050 ਰੁਪਏ। ਅਸੀਂ ਵੀ ਆਪਦੇ ਬੱਚੇ ਪਾਲਦੇ ਆ, ਅਸੀਂ ਵੀ ਇੱਥੋਂ ਦੇ ਸਟਾਫ ਨੂੰ ਸੈਲਰੀ ਦਿੰਦੇ ਆ, ਫ੍ਰੀ 'ਚ ਨਹੀਂ ਰੱਖੇ। ਅਸੀਂ ਵੀ ਆਪਦੇ ਘਰ ਚਲਾਉਂਦੇ ਆ, ਪਰ ਅਸੀਂ ਲੁੱਟ ਕਰਕੇ ਲੋਕਾਂ ਦੀਆਂ ਜੇਬਾਂ 'ਚ ਡਾਕਾ ਮਾਰ ਕੇ ਨਹੀਂ ਲੈਂਦੇ। ਆਹ ਕੋਟ ਪੈਂਟ ਦਾ ਕੱਪੜਾ ਚੈੱਕ ਕਰ ਲਓ, ਕੁਆਲਿਟੀ 2995 2 ਪੀਸ, 3760 3 ਪੀਸ। ਰੰਗਾਂ ਮੇਚੀ ਦੀ ਗੱਲ ਕਰਦੇ ਆ। ਆਹ ਚੈੱਕ ਕਰੋ, ਲਾਈਟ, ਡਾਰਕ, ਟੈਨ, ਜਿਹੜੇ ਸਾਰੇ ਰੰਗ ਦੇਖੋ। ਸਿੱਧੀ ਸਾਦੀ ਗੱਲ ਆ, ਫੈਕਟਰੀ ਕੱਪੜੇ ਬਣਾਉਣ ਦੀ ਸਾਡੀ ਆਪਦੀ, ਸਟਿਚਿੰਗ ਕਰਨ ਵਾਲੀ ਫੈਕਟਰੀ ਸਾਡੀ ਆਪਦੀ, ਤੇ ਫਿਰ ਰੇਟਾਂ 'ਚ ਅੱਧੋ ਅੱਧ ਕਿਉਂ ਨਾ ਫਰਕ ਪਊਗਾ?
ਅੱਛਾ, 2995, 3760 ਤਾਂ ਹੋ ਗਈ।
ਜੀ।
ਉਦੋਂ ਉੱਪਰ ਕੋਈ ਲਗਜ਼ਰੀ ਬੰਦਾ ਵੀ ਆਉਂਦਾ, ਕੋਈ ਫੋਰਚੂਨਰ ਚਲਾ ਕੇ ਯਾਰ ਆਉਂਦਾ, ਕੋਈ ਵੱਡੀ ਗੱਡੀ ਚ ਆਉਂਦਾ, ਅਗਲਾ ਕਹਿੰਦਾ ਠੀਕ ਆ 2995 ਲੈਣਗੇ, ਮੇਰੇ ਕਹਿੰਦੇ ਸਗੇ ਭਰਾ ਦਾ ਵਿਆਹ ਆ, ਮੇਰੀ ਭੂਆ ਦੀ ਕੁੜੀ ਦਾ ਵਿਆਹ ਆ, ਵੀ ਕੱਪੜਾ ਕੋਟ ਪੈਂਟ ਦਾ ਉਹ ਲੈਣਾ ਵੀ ਲੋਕੀ ਹੱਥ ਲਾ ਲਾ ਦੇਖਣ ਵੀ ਕਾਕਾ ਲੈ ਕੇ ਕਿੱਥੋਂ ਆਇਆ।
ਜੀ ਬਿਲਕੁਲ ਜੀ। ਦੇਖੋ ਜੀ, ਸਾਈਕਲ ਵਾਲੇ ਤੋਂ ਲੈ ਕੇ ਮਰਸੀਡੀਜ਼ ਗੱਡੀ ਵਾਲੇ ਦੀ, ਥਾਰ ਵਾਲੇ ਦੀ, ਆਡੀ ਵਾਲੇ ਦੀ, ਫੋਰਚੂਨਰ ਵਾਲੇ ਵਾਸਤੇ ਵੀ Matu Shree Dastar ਕੋਲ ਸਾਰੀ ਵੈਰਾਈਟੀ ਹੈਗੀ ਆ। ਪਰ ਫਰਕ ਕੀ ਹੈ? ਸਾਡੇ ਕੋਲ ਲਗਜ਼ਰੀ, ਆਹ ਚੈੱਕ ਕਰੋ, ਹਾਲੈਂਡ ਟੈਰੀ ਦਾ ਫੈਬਰਿਕ ਵੀ ਹੈਗਾ, ਰਾਇਲ ਕਲਾਸ ਚੀਜ਼ਾਂ, ਲਾਈਨਿੰਗ ਵਾਲੇ ਕੋਟ ਪੈਂਟ ਵੀ ਹੈਗੇ ਆ। ਪਰ ਇਹ ਕੋਟ ਪੈਂਟ 15-20 ਹਜ਼ਾਰ ਨਹੀਂ ਦੇਣਾ, ਨਹੀਂ ਦੇਣਾ, ਨਹੀਂ ਦੇਣਾ। ਇਹ ਵੀ 5000, 6000 ਤੇ ਸਟਿਚ ਕਰਕੇ ਦੇ ਦਾਂਗੇ। ਰੰਗਾਂ ਵਿੱਚ ਇਹਦੇ 'ਚ ਵੀ ਬਹੁਤ ਆ, ਸੀਆਰਾਮ, ਰੇਮੰਡ, ਤਗੜੇ ਤਗੜੇ ਬ੍ਰਾਂਡ ਬਹੁਤ ਆ।
ਆਹ ਦੇਖੋ, ਜੇ ਤੁਸੀਂ ਬਲੇਜ਼ਰ ਲੈਣੇ ਹੈਗੇ ਆ, ਬਲੇਜ਼ਰ ਦੇ ਨਾਲ ਤੁਸੀਂ ਆਹ ਦੇਖੋ ਇਦਾਂ ਤੁਸੀਂ ਬਾਸਕਟਾਂ ਬਣਾਉਣੀਆਂ ਹੈਗੀਆਂ, ਆਹ ਹੀ ਕੱਪੜਾ ਬਣਿਆ, ਤੁਸੀਂ ਚੈੱਕ ਕਰ ਲਓ। ਸਾਡੇ ਕੋਲ ਟੇਲਰ ਬੜੇ ਟੌਪ ਦੇ ਆ, ਚਾਹੇ ਤੁਸੀਂ ਦੋ ਜੇਬਾਂ ਲਾ ਲਓ, ਇੱਕ ਲਾ ਲਓ, ਚਾਰ ਲਾ ਲਓ, ਬਟਨ ਜਿੱਦਾਂ ਦੇ ਮਰਜ਼ੀ ਬਣਾ ਲਓ, ਡਿਜ਼ਾਈਨ ਜਿੱਦਾਂ ਦੇ ਮਰਜ਼ੀ ਲਾ ਲਓ, ਤੁਹਾਡੀ ਮਰਜ਼ੀ ਮੁਤਾਬਕ ਆਪਾਂ ਕਰ ਦੇਣੇ ਆ। ਹੁਣ ਆਪਾਂ ਕੋਟ ਪੈਂਟ ਦੀ ਗੱਲ ਕਰ ਲਓ, ਫਿਨਿਸ਼ਿੰਗ ਦੀ ਗੱਲ ਕਰ ਲਓ, ਜੇ ਅਸੀਂ ਉੱਪਰ ਵਧੀਆ ਕੱਪੜਾ ਦਿੰਦੇ ਹਾਂ, ਅੰਦਰ ਵੀ ਵਧੀਆ ਕੱਪੜਾ ਲਾ ਕੇ ਦਿੰਦੇ ਆ। ਇਦਾਂ ਹੀ ਸਾਡੀ ਸਟਿਚਿੰਗ ਸ਼ੇਰਵਾਨੀ ਦੇ ਵਿੱਚ, ਇਦਾਂ ਹੀ ਕੁੜਤੇ ਪਜਾਮੇ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਆ। ਸ਼ੇਰਵਾਨੀ ਦੇ ਵਿੱਚ ਵੀ ਬਾਈ ਜੀ ਡਿਜ਼ਾਈਨ ਕਾਫੀ ਆ।
ਦੇਖੋ ਭਾਜੀ, ਲਗਜ਼ਰੀ ਸ਼ੋਰੂਮ ਹੁੰਦਾ ਵਾ, ਪਰ ਕਾਰੀਗਰ ਉਹੀ ਹੁੰਦੇ ਨੇ। ਹੱਥ ਦੀ ਸਫਾਈ, ਕਾਰੀਗਰ ਦੀ ਵਧੀਆ ਫਿਨਿਸ਼ਿੰਗ ਉਹੀ ਦੱਸਦੀ ਆ ਵੀ ਉਹ ਕਾਰੀਗਰ ਕਿੱਦਾਂ ਦਾ। ਕੋਈ ਵੱਡੇ ਆਲੀਸ਼ਾਨ ਸ਼ੋਰੂਮ ਦੇਖ ਕੇ ਰੇਟ ਵੱਧ ਨਾ ਭਰਿਆ ਕਰੋ। ਆਹ ਚੈੱਕ ਕਰੋ ਸ਼ੇਰਵਾਨੀ ਦੀ ਫਿਟਿੰਗ, ਆਹ ਸਟਿਚਿੰਗ ਦੇਖ ਲਓ, ਕੱਲਾ ਕੱਲਾ ਟਾਂਕਾ ਚੈੱਕ ਕਰ ਲਓ। ਰਾਇਲ ਕਲਾਸ ਸ਼ੇਰਵਾਨੀ ਹੈ, ਜਿਹਦਾ ਰੈਂਟ ਦੀ ਗੱਲ ਕਰ ਰਿਹਾ, ਰੈਂਟ 12-13 ਹਜ਼ਾਰ, ਤੇ ਕੋਈ ਵੱਡੇ ਸ਼ੋਰੂਮ 'ਤੇ ਚਲੇ ਜਾਓ, ਲੱਖ 1.5 ਲੱਖ ਦੀ ਸ਼ੇਰਵਾਨੀ ਵਿਕਦੀ ਆ, ਪਰ ਅਸੀਂ 6000 6500 'ਚ ਰੈਡੀ ਕਰਕੇ ਦੇ ਰਹੇ ਹਾਂ। ਪਾਰਟੀ ਵੇਅਰ ਕੁੜਤੇ ਕੱਲੇ ਪੇਂਡੂਆਂ ਵਾਸਤੇ ਨਹੀਂ, ਸ਼ਹਿਰੀਆਂ ਵਾਸਤੇ ਵੀ ਬਹੁਤ ਫਾਇਦਾ ਵਾ। ਤੁਸੀਂ ਆਪਦੀ ਪਾਰਟੀ ਫੰਕਸ਼ਨ ਕਰਨਾ ਵਾ ਜਾਂ ਤੁਸੀਂ ਕੋਈ ਮਹਿੰਦੀ ਦਾ ਜਾਂ ਹਲਦੀ ਦੇ ਕੋਈ ਪ੍ਰੋਗਰਾਮ ਕਰਨਾ ਤੇ ਕੁੜਤੇ ਤੁਸੀਂ ਰੈਡੀ ਕਰਾਉਣਾ ਚਾਹੁੰਦੇ ਹੋ, ਤੁਸੀਂ ਆਪਦੇ ਵਿਆਹ ਵਾਸਤੇ ਜਾਂ ਕਿਸੇ ਰਿਸ਼ਤੇਦਾਰ ਦੇ ਵਿਆਹ ਵਾਸਤੇ ਫੰਕਸ਼ਨਿੰਗ ਥੀਮ ਬਣਾਉਣਾ ਚਾਹੁੰਦੇ ਹੋ, ਅਸੀਂ ਤੁਹਾਡੀ ਮੈਰਿਜ ਨੂੰ ਯਾਦਗਾਰ ਬਣਾ ਦਾਂਗੇ, ਕਿਉਂਕਿ ਰੇਟ ਵੀ ਘੱਟ ਦੇਵਾਂਗੇ। ਆਈਟਮਾਂ ਚੈੱਕ ਕਰ ਲਓ, ਸਾਡੇ ਕੋਲ ਸ਼ੇਰਵਾਨੀਆਂ, ਬਾਸਕਿਟਾਂ, ਬਲੇਜ਼ਰ, ਕੁੜਤੇ ਡਿਜ਼ਾਈਨਰ ਸਾਰਾ ਕੁਝ ਹੀ ਹੈਗਾ ਵਾ। ਸਟਿਚਿੰਗ ਦਾ ਵੀ ਪ੍ਰਬੰਧ ਇੱਥੇ ਹੈਗਾ, ਕਿਤੇ ਹੋਰ ਜਾਣ ਦੀ ਲੋੜ ਨਹੀਂ ਪੈਣੀ। ਆਹ ਕੋਟ ਪੈਂਟ ਚੈੱਕ ਕਰੋ, ਟਕਸੀਡੋ ਕੋਟ ਪੈਂਟ ਹੈ ਇਹ, 3 ਪੀਸ ਕੋਟ ਪੈਂਟ ਹੈ, royal class black coat pant ਹੈ। ਗੱਲ ਕੀ ਹੈ, ਫਰਕ ਕੀ ਹੈ? ਇਹ ਸਿਰਫ 3 ਪੀਸ 3760 ਦਾ Matu Shree Dastar ਦੀ ਮੋਹਰ ਲਾ ਕੇ, ਫਿਨਿਸ਼ਿੰਗ ਲਾ ਕੇ ਦੇਣਾ ਭਾਜੀ। ਰੇਟ ਤਾਈਓ ਘੱਟ ਹੈ, ਸਾਡੇ ਕੋਲ ਕਾਰੀਗਰ ਚੰਗੇ ਆ, ਜਾਇਜ਼ ਕਮਾਈ ਕਰਦੇ ਆ, ਲੁੱਟ ਨਹੀਂ ਕਰਦੇ।
ਦੇਖੋ ਸਾਡੇ ਕੋਲ 200 ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ, 2000 ਵਾਲਾ ਕੁੜਤਾ ਪਜਾਮਾ 700 ਦੇ ਰਹੇ ਆ। ਜਿਹੜਾ 10,000 ਦਾ ਕੋਟ ਪੈਂਟ ਬਾਜ਼ਾਰ 'ਚ ਅਸੀਂ 2995 ਦੇ ਰਹੇ ਆ। ਜਿਹੜਾ ਕੋਟ ਪੈਂਟ 15,000 ਦਾ ਬਾਜ਼ਾਰ 'ਚ ਅਸੀਂ 3760 ਦੇ ਰਹੇ ਆ। ਸ਼ੇਰਵਾਨੀ ਜਿਹੜੀ 17 18,000 ਦੇ ਅਸੀਂ 6500 ਦੇ ਰਹੇ ਆ। ਮਤਲਬ ਸਾਰੇ ਪਾਸੇ ਫਾਇਦੇ ਆ। ਛੇਤੀ ਆ ਜਾਓ, Matu Shree Dastar, Moga road, Bagha Purana. Number screen ਤੇ, ਤੁਸੀਂ ਇੱਥੇ ਗੱਲ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.